ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੰਬੋ ਢੇ ਵਾਲਾ। ਇਹ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਰਹਿ ਜਾਂਦਾ ਹੈ ਪਿੰਡ ਮਰਾਣੇ ਦੇ। ਚੰਬਾ ਪਿੰਡ ਵੀ ਲਾਗੇ, ਧੁੰਨ, ਮਰੜ ਤੇ ਕਿੜੀਆਂ ਪਿੰਡ ਬਿਲਕੁਲ ਨਜ਼ਦੀਕ ਆ, ਨਾਲ ਨਾਲ ਲੱਗਦੇ ਪਿੰਡ ਆ। ਸੋ ਇੱਕ ਪਾਸਿਓਂ ਇਧਰੋਂ ਜੇਕਰ ਆਪਾਂ ਗੱਲ ਕਰੀਏ ਤੇ ਚੋਹਲਾ ਸਾਹਿਬ ਵੀ ਥੋੜੀ ਦੂਰੀ ਤੇ ਆ ਤੇ ਬਿਆਸ ਦਰਿਆ ਦੇ ਬਿਲਕੁਲ ਕੰਢੇ ਤੇ ਪਿੰਡ ਆ ਕੰਬੋ ਢੇ ਵਾਲਾ। ਲਖਵਿੰਦਰ ਲੱਖੇ ਬਾਈ ਦੇ ਕੋਲ ਆਇਆ ਦੋਸਤੋ ਅੱਜ। ਇਸ ਘਰੋਂ ਪਹਿਲਾਂ ਵੀ ਆਪਾਂ ਇੱਕ ਵੀਡੀਓ ਬਣਾਈ ਸੀ। ਵੀਡੀਓ ਬੇਸ਼ੱਕ ਵੀਰ ਹੋਣੀ ਘੱਟ ਪਾਉਂਦੇ ਆ, ਪਰ ਪਸ਼ੂ ਵਪਾਰ ਦਾ ਕਿੱਤਾ ਵਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਸੋ ਜਿਹੜਾ ਮੇਰਾ ਵੀਰ ਕੋਈ ਮਾਲਵੇ ਵਾਲੀ ਸਾਈਡ ਤੋਂ ਆਊਗਾ, ਤਕਰੀਬਨ ਜਦੋਂ ਆਪਾਂ ਜੀਰੇ ਤੋਂ ਮਖੂ, ਮਖੂ ਤੋਂ ਅੱਗੇ ਪੰਜ ਛੇ ਕਿਲੋਮੀਟਰ ਹਰੀਕਾ ਪੱਤਣ ਤੇ ਅੱਗੇ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਮਰਹਾਣਾ, ਜਿੱਥੇ ਟਰਾਲੀਆਂ ਬਣਦੀਆਂ, ਸਾਰੇ ਭਰਾਵਾਂ ਨੂੰ ਪਤਾ, ਜਿੱਥੇ ਵਰਕਸ਼ਾਪ ਕਾਫੀ ਮਸ਼ਹੂਰ ਆ। ਉਸ ਮਰਹਾਣੇ ਪਿੰਡ ਥਾਣੀ ਤੁਸੀਂ ਵਿਜ਼ਿਟ ਜਿਹੜੀ ਆ ਸਿੱਧੀ ਚੜ੍ਹਦੇ ਪਾਸੇ ਵੱਲ ਪਿੰਡ ਕੰਬੋ ਢੇ ਵਾਲਾ। ਤਰੀਕ ਅੱਜ ਤੇਈ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ। ਇਸ ਵੀਡੀਓ ਵਿੱਚ ਟੋਟਲ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਤਿੰਨੇ ਪਸ਼ੂ ਸੋਏ ਸਵਾਏ ਆ, ਠੀਕ ਆ ਜੀ। ਤੇ ਗੱਭਣ ਪਸ਼ੂ ਹੁੰਦਾ ਤੇ ਕੋਈ ਮੇਰਾ ਭਰਾ ਆਪਣੀ ਟਿੱਪ ਕੇ ਤੇ ਚਾਰੇ ਪਸ਼ੂ ਸੋਏ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, ਕੋਈ ਭਰਾ ਇੱਥੇ ਆ ਕੇ ਆਪਣੀ ਇੱਕ ਟਾਈਮ ਚਾਹੇ ਦੋ ਟਾਈਮ ਚੋ ਚਵਾ ਕੇ ਆਪਣੀ ਪਾਸ ਕਰ ਲਿਆ ਜੇ, ਠੀਕ ਆ। ਕਰਦੇ ਆ ਪੂਰੀ ਗੱਲਬਾਤ, ਲੈ ਲਵਾਂਗੇ ਡਿਟੇਲ। ਸੋ ਜੁੜੇ ਰਹੋ ਤੁਸੀਂ ਸਾਰੇ ਭੈਣ ਭਰਾ ਸੱਜਣ ਵੀਰ ਐਂਡ ਤੱਕ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਲਖਵਿੰਦਰ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ ਭਾਈ।
ਅੱਛਾ ਲਖਵਿੰਦਰ ਭਾਈ, ਇੱਕ ਵੀਡੀਓ ਆਪਾਂ ਪਾਈ ਸੀ, ਥੋੜਾ ਜਿਹਾ ਸਮਾਂ ਹੋ ਗਿਆ, ਕੋਈ ਦੋ ਢਾਈ ਤਿੰਨ ਦੋ ਕੁ ਮਹੀਨੇ, ਤੇ ਉਸ ਤੋਂ ਬਾਅਦ ਤਕਰੀਬਨ ਅੱਜ ਆਪਣੀ ਸੈਕਿੰਡ ਦੂਜੀ ਵੀਡੀਓ ਆ।
ਹਾਂਜੀ ਭਾਈ। ਹਾਂਜੀ ਭਾਈ, ਉਦੋਂ ਬਾਅਦ ਚ ਮਾਲ ਹੀ ਨਹੀਂ ਕਿੱਲੇ ਤੇ ਖੜਿਆ, ਵਿਕ ਗਿਆ, ਨਾਲ ਨਾਲ ਸੇਲ ਹੁੰਦੀ ਜਾਂਦਾ।
ਤੇਜੀ ਤੂਜੀ ਬਹੁਤ ਜ਼ਿਆਦਾ, ਦੋ ਚਾਰ ਆਉਂਦੇ ਵਿਕ ਜਾਂਦੇ ਆ।
ਹਾਂਜੀ, ਜਦੋਂ ਆਉਂਦੇ ਉਦੋਂ ਵਿਕ ਜਾਂਦੇ। ਅੱਜ ਵੀ ਹੁਣ ਫੋਨ ਆ ਰਹੇ ਸੀ ਵਿੱਚ, ਤਾਂ ਅਸੀਂ ਕਹਿੰਦੇ ਨਹੀਂ ਵੀਡੀਓ ਸਾਨੂੰ ਪਾ ਲੈਂਦੇ, ਵੀਰ ਨੂੰ ਸੱਦਿਆ ਫੇਰ ਅੱਜ।
ਹਾਂ, ਠੀਕ ਆ ਠੀਕ ਆ ਠੀਕ ਆ, ਇਸੇ ਤਰ੍ਹਾਂ ਹੀ ਆ।
ਹਾਂਜੀ, ਇਸ ਕਰਕੇ ਉਹ ਗਾਹਕ ਬਹੁਤ ਆ ਰਿਹਾ ਆਪਣੇ ਕੋਲ ਤੇ ਸੇਲ ਹੋਈ ਜਾਂਦਾ ਨਾਲ ਨਾਲ ਮਾਲ।
ਹਾਂ, ਹੋ ਜਵੇ ਕੀ ਜਾਂਦਾ ਵੀਰ, ਮਾਲ ਖਲੋਂਦਾ ਹੀ ਨਹੀਂਗਾ, ਪਹਿਲੀ ਗੱਲ ਤੇ ਆ।
ਹਾਂਜੀ ਹਾਂਜੀ, ਮਾਲ ਨਹੀਂ ਖਲੋਂਦਾ, ਮਾਲ ਸੁਥਰਾ ਲਿਆਈਦਾ।
ਹਾਂ,
ਹਾਂਜੀ, ਭਾਅ ਪੜਤੇ ਵਾਲਾ ਹੁੰਦਾ।
ਬਿਲਕੁਲ ਬਿਲਕੁਲ।
ਹਾਂਜੀ,
ਅੱਛਾ ਲਖਵਿੰਦਰ ਭਾਈ, ਅੱਜ ਵੀ ਫਿਰ ਰੇਟ ਬਿਲਕੁਲ ਜਾਇਜ਼ ਹੀ ਦੇ ਦੇਣੇ।
ਬਿਲਕੁਲ ਜਾਇਜ਼ ਰੇਟ, ਗਰਮੀ ਵਾਲੇ ਤੋਹਫੇ ਦੇ ਦੇਣੇ ਅੱਜ ਆਪਾਂ ਤੇ।
ਚਲੋ ਵੀ ਹੈ ਸਾਰਾ ਮਾਲ ਕਰਾਓ ਸੀ ਹਨਾ।
ਹਾਂਜੀ, ਬਹੁਤ ਕ੍ਰਾਸ ਹੀ ਮਾਲ ਸਾਰਾ ਤੇ ਦਵਾਂਗੇ ਵੀ ਤੋਹਫੇ ਤੇ ਦਵਾਂਗੇ ਭਾਅ ਚ।
ਹਾਂ, ਭਾਅ ਚ ਲਓ ਵੀ ਬਿਲਕੁਲ ਜਾਇਜ਼ ਜਾਇਜ਼ ਰੇਟਾਂ ਦੇ ਉੱਤੇ ਮਿਲ ਜਾਣੇ ਆ।
ਹਾਂਜੀ,
ਸ਼ੁਰੂਆਤਾਂ ਕਰ ਲਵਾਂਗੇ ਆਪਾਂ, ਠੀਕ ਆ ਜੀ। ਲਖਵਿੰਦਰ ਭਾਈ, ਇਧਰੋਂ ਸ਼ੁਰੂਆਤ ਕਰ ਲਈਏ।
ਵੱਡੀ ਤੋਂ ਕਰ ਲਓ ਜੀ।
ਵੱਡੀ ਵਹਿੜ ਜਿਹੜੀ ਆਪਣੇ ਕੋਲ ਤੁਸੀਂ ਦੱਸ ਰਹੇ ਜੇ ਵੀ ਚੰਗੇ ਦੁੱਧ ਤੇ ਚੱਲਣ ਡਈ ਆ, ਸੋ ਕੀ ਵੇਰਵਾ ਇਹਦਾ?
ਹਾਂਜੀ, ਇਹਦਾ ਇਹਦਾ ਵੇਰਵਾ ਜੀ ਕਹਿਣ ਨੂੰ ਆਪਾਂ ਤੀਹ ਲੀਟਰ ਵੀ ਕਹਿ ਸਕਦੇ ਆ, ਪਰ ਇਹਦਾ ਨੈਟ ਦੁੱਧ ਪੱਚੀ ਲੀਟਰ ਕੰਡੇ ਤੇ ਤੋਲ ਦਾਂਗੇ ਜੀ।
ਹਾਂਜੀ, ਇਸ ਵਕਤ ਪੱਚੀ ਕਿੱਲੋ।
ਹਾਂਜੀ, ਭਾਵੇਂ ਕੋਈ ਧਾਰ ਨਾ ਮਾਰੇ, ਜਿੰਨੇ ਲੈਣੀ ਚਾਰ ਦੋ ਡੰਗ ਚਾਰ ਡੰਗ ਆਪਣੇ ਘਰੇ ਰਹਿ ਕੇ ਚੋ ਸਕਦਾ।
ਹਾਂ, ਅੱਜ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ?
ਸਮਾਂ ਅੱਜ ਬਾਰਾਂ ਦਿਨ ਹੋ ਗਏ ਆ।
ਬਾਰਾਂ ਦਿਨ ਆ, ਦੂਜਾ ਸੂਆ ਹੈ ਜੀ।
ਹਾਂਜੀ, ਦੂਜਾ ਸੂਆ ਵੈੜ
ਲਓ ਵੀ ਦੂਜਾ ਸੂਆ ਦੋਸਤੋ, ਤੇ ਪੱਚੀ ਲੀਟਰ ਦੋ ਦਿਨ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ।
ਬਿਲਕੁਲ ਹਾਜ਼ਰ।
ਆ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਤੁਸੀਂ ਵੇਖੋ ਬਲੈਕ ਡਾਇਮੰਡ ਆ, ਕੁਝ ਇੱਕ ਦੋ ਮਾੜੇ ਮੋੜ ਕੇ ਸਪੋਰਟ ਜਿਹੜੇ ਵਾਈਟ ਤੁਹਾਨੂੰ ਨਜ਼ਰ ਆਉਣਗੇ ਝਾਲਰ ਤੇ ਤੇ ਇੱਧਰ ਪੱਟ ਤੇ ਤੁਸੀਂ ਵੇਖੋਗੇ, ਤੇ ਬਾਕੀ ਓਵਰਆਲ ਸਾਰੀ ਬਲੈਕ ਆ।
ਬਾਕੀ ਜਿੱਦਾਂ ਮਰਜ਼ੀ ਕੋਈ ਥੱਲੇ ਬਹਿ ਕੇ ਚੋਈ ਜਾਵੇ, ਦੋ ਬੰਨੇ ਬਹਿ ਕੇ ਚੋਂਦੇ, ਦੋ ਬੰਦ ਦੋਵਾਂ ਸਾਈਡਾਂ ਤੋਂ ਬਹਿ ਕੇ ਚੋ ਲਈਦੀ ਜੀ।
ਇੱਧਰ ਵੇਖੋ ਜੀ, ਠੀਕ ਹੈ ਜੀ।
ਹਾਂਜੀ,
ਆਹ ਵੇਖੋ ਜੀ, ਚਵਾਈ ਚਬੂਈ ਐਨ ਬਿਲਕੁਲ ਭੂਰ ਚਿੱਟੇ ਤੋਂ ਰਹਿਤ।
ਬਿਲਕੁਲ ਓਕੇ, ਧਾਰ ਮਰਾ ਕੇ ਦੱਸ ਦਿੰਦੇ ਤੁਹਾਨੂੰ।
ਠੀਕ, ਇੱਕ ਵਾਰੀ ਪਹਿਲਾਂ ਤੋੜ ਕੇ ਦਿਖਾਵਾਂਗੇ ਲਖਵਿੰਦਰ ਵੀਰੇ, ਤੋੜ ਕੇ ਦਿਖਾਓ ਵੀਰ।
ਹਾਂ ਹਾਂਜੀ, ਬਾਅਦ ਚ ਧਾਰਾਂ ਮਾਰ ਦਾਂਗੇ ਜੀ।
ਸੋ ਪੱਚੀ ਲੀਟਰ ਇਸ ਵਕਤ ਦੁੱਧ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ, ਠੀਕ ਆ ਜੀ।
ਬਿਲਕੁਲ ਹਾਜ਼ਰ ਆ।
ਸੋ ਕੱਦ ਵੱਡਾ ਇਸ ਵੈੜ ਦਾ, ਵੱਡੇ ਕੱਦ ਕਾਠ ਦੇ ਵਿੱਚ ਆ, ਕ੍ਰੋਸ ਬਰੀਡ ਆ ਜਾਂਦੀ ਆ, ਠੀਕ ਆ ਜੀ। ਸੋ ਬਾਕੀ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਆਈਡੀਆ ਲਾ ਹੀ ਲੈਣਾ। ਮਗਰ ਬੱਚਾ ਇਹਦੇ, ਵੱਛੀ ਆ ਮਗਰ।
ਵੱਛੀ ਹੈ ਜੀ। ਹਾਂਜੀ
ਲਓ ਜੀ, ਸੋ ਸਰੀਰਕ ਢਾਂਚਾ ਢੂੰਚਾ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਈਏ ਵੀ ਵੱਡੇ ਕੱਦ ਹਾਈਟ ਦੇ ਵਿੱਚ ਆ। ਸੋ ਥਣ ਬਾਕੀ ਸੋਹਣਾ ਨਖੇੜ ਆ, ਜਿਵੇਂ ਨਾਰਮਲੀ ਗੱਲ ਕਰਦੇ ਵੀ ਪੀੜ੍ਹੀ ਦੇ ਪਾਵੇ ਹੁੰਦੇ ਆ, ਠੀਕ ਆ ਜੀ, ਚੌਂ ਗੁੱਠਾਂ ਤੇ ਉਦਾਂ ਦਾ ਨਖੇੜ ਆ, ਕੋਈ ਪੰਜ ਪੰਜ ਚਾਰ ਚਾਰ ਇੰਚ ਦੇ ਥਣ ਲੱਗਾ, ਠੀਕ ਆ। ਸੋ ਬਹਿਣੀ ਬੁਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਇਧਰੋਂ ਧਾਰਾਂ ਧੁਰਾਂ ਵੀ ਮਾਰ ਕੇ ਦਿਖਾਵਾਂਗੇ, ਕੋਈ ਦੋ ਦੋ ਚਾਰ ਚਾਰ ਭੈਣ ਭਰਾਵਾਂ ਨੂੰ ਵੀ, ਉਹਨਾਂ ਵੀਰਾਂ ਦੇ ਲਈ ਵੀ ਖਾਸ ਤੌਰ ਤੇ ਵੀ ਜਿਹੜੇ ਆਨਲਾਈਨ ਸੌਦਾ ਕਰਦੇ ਆ, ਜਿਹੜਾ ਕੋਈ ਵੀਰ ਨੇੜੇ ਬੰਨੇ ਵਾਲਾ ਇੱਥੇ ਆਣ ਕੇ ਤੁਸੀਂ ਆਪਦੇ ਹੱਥੀਂ ਚੋ ਕੇ ਤਸੱਲੀ ਵੀ ਕਰ ਸਕਦੇ ਹੋ।
ਹਾਂਜੀ, ਦੋ ਟਾਈਮ ਚਾਰ ਡੰਗ ਜਿੱਦਾਂ ਮਰਜ਼ੀ ਚੋਵੋ, ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਹਾਂ, ਵੈੜ ਚੰਗੀ ਆ। ਹਾਂ, ਕੋਈ ਨਹੀਂ, ਮਾਰ ਕੇ ਦਿਖਾ ਦਿਓ ਵੀਰੇ। ਆਹ ਦੇਖੋ ਜੀ, ਠੀਕ ਆ ਜੀ। ਸੋ ਬਰਾਬਰੂ ਵੇਖੋ, ਬਿਲਕੁਲ ਜਿਵੇਂ ਗੱਲ ਕਰਦੇ ਵੀ ਮੋਟਰ ਹੀ ਆ ਕਰਮਾਂ ਵਾਲੀ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਚੋਣ ਵੇਖੋ, ਮੋਟੀ ਉਂਗਲ ਉਂਗਲ ਜਿੱਡੀ ਧਾਰ ਆ, ਠੀਕ ਆ ਜੀ। ਆਹ ਵੇਖੋ, ਬਹੁਤ ਵਧੀਆ।
ਦੇਖੋ ਜੀ
ਆਹ ਠੀਕ ਆ। ਅੱਛਾ ਵੀਰ, ਕੀ ਮੁੱਲ ਕੀ ਡਿਮਾਂਡ ਕਰਾਂਗੇ ਇਸ ਵੱਛੀ ਦੀ?
ਵੀਰ ਜੀ, ਮੁੱਲ ਕਰਨ ਨੂੰ ਲੋਕੀ ਲੱਖ ਵੀ ਕਰੀ ਜਾਂਦੇ ਆ, ਨੱਬੇ ਵੀ ਕਰੀ ਜਾਂਦੇ ਆ।
ਹਾਂ ਹਾਂ,
ਅਸੀਂ ਅੱਸੀ ਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ, ਜੋ ਲੈ ਹੀ ਲੈਣਾ।
ਅੱਸੀ ਚੋਂ ਕੀ ਹੋ ਜਾਊਗਾ ਛੋਟ ਛੱਪਾ?
ਕਿਰਾਇਆ ਹਜ਼ਾਰ ਪੰਜ ਸੌ ਛੱਡ ਦਾਂਗੇ ਜੀ।
ਅੱਸੀ ਚੋਂ ਹੈ, ਠੀਕ ਹੈ,
ਹਾਂਜੀ, ਵੱਧ ਨਹੀਂ ਏਦਾਂ, ਜੋ ਵੀ ਮਾਨਤਾ ਨਹੀਂ, ਇਹ ਤੋਂ ਹੋਰ ਨਹੀਂ ਵੱਧ ਨਹੀਂ ਹੋ ਸਕਦਾ, ਐਂਡ ਇਹੀ ਆ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਪੱਚੀ ਲੀਟਰ ਦੁੱਧ ਆ, ਬਾਕੀ ਅੱਸੀ ਹਜ਼ਾਰ ਦੇ ਵਿੱਚੋਂ ਕੋਈ ਹਜ਼ਾਰ ਪੰਦਰਾਂ ਸੌ ਹਜ਼ਾਰ ਪੰਜ ਸੌ ਦਾ ਇੱਧਰ ਉੱਧਰ ਜਿਹੜਾ ਮਾਣ ਤਾਣ ਆ ਉਹ ਵੀਰਾਂ ਦਾ ਵੀ ਆਪਾਂ ਕਰਾਂਗੇ। ਨਾਰਮਲੀ ਚਲੋ ਕੋਈ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ, ਕੋਈ ਸੌ ਕਿਲੋਮੀਟਰ ਤੋਂ ਵੀ ਕੋਈ ਸੱਜਣ ਆ ਰਿਹਾ ਤਾਂ ਕੋਈ ਪੱਚੀ ਸਤਾਈ ਅਠਾਈ ਸੌ ਰੁਪਇਆ ਖਰਚਾ ਆ ਜਾਂਦਾ, ਤੇ ਕਿਤੇ ਨਾ ਕਿਤੇ
ਹਾਂਜੀ, ਬਾਕੀ ਪਹੁੰਚ ਦੀ ਗੱਲ ਨਹੀਂ ਕਰਦੇ ਵੀ ਪਹੁੰਚ ਦੋ ਸੌ ਕਿਲੋਮੀਟਰ ਢਾਈ ਸੌ ਕਰਾਂਗੇ, ਉਹ ਨਹੀਂ ਕਰ ਸਕਦੇ, ਉਹ ਆਪਣੀ ਮਰਜ਼ੀ ਨਾਲ ਛੋਟ ਛੱਪਾ ਕਰਾਂਗੇ।
ਹਾਂ ਹਾਂ ਹਜ਼ਾਰ ਕਰ ਦੋ, ਪੰਦਰਾਂ ਸੌ ਕਰ ਦੋ, ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਉਹ ਵੀਰ ਜੀ ਕਰ ਦਾਂਗੇ, ਮੌਕੇ ਤੇ ਕਰ ਦਾਂਗੇ।
ਚਲੋ ਉਹਦੇ ਵਿੱਚ ਵੀ ਮੰਨ ਲਾ ਵੀਰ ਲੱਖੇ ਭਾਈ ਕੋਈ ਦੋ ਸੌ ਕਿਲੋਮੀਟਰ ਤੋਂ ਵੀ ਮੰਨ ਲਾ ਸੌ ਜਾਣ ਤੇ ਸੌ ਆਉਣ, ਦੋ ਸੌ ਕਿਲੋਮੀਟਰ ਅਠਾਈ ਤਿੰਨ ਹਜ਼ਾਰ ਦਾ ਖਰਚਾ, ਅੱਧਾ ਪਚਾਦਾ ਖਰਚਾ ਨਿਕਲ ਆਊ ਅਗਲੇ ਦਾ, ਅੱਧਾ ਖਰਚਾ ਬਚ ਜਾਊਗਾ।
ਹਾਂਜੀ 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 ਹਾਂਜੀ, ਇਹਨਾਂ ਅੱਧਾ ਨਿਕਲ ਜਾਂਦਾ ਜੀ, ਅੱਧਾ ਕਰ ਦਾਂਗੇ। ਹਾਂਜੀ ਵੀਰ ਜੀ,
ਲਓ ਵੀ ਇਹ ਦੋਸਤੋ ਅੱਸੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਮਾਨਤਨ ਹੋਊਗਾ, ਠੀਕ ਆ।
ਉਹ ਬੱਚੀ ਵਿਖਾ ਦਿਓ
ਮਗਰ ਵੱਛੀ ਤੁਹਾਨੂੰ ਦਿਖਾ ਦਿੰਦੇ ਆ, ਡੱਬੀ ਇਧਰ ਵੱਛੀ ਆ ਇਹਦੇ ਫੀਮੇਲ ਕਾਫ, ਆ ਵੇਖੋ, ਆ ਕਰੋ ਚੈੱਕ, ਠੀਕ ਆ ਜੀ। ਸੋ ਬੱਚਾ ਬਹੁਤ ਸੋਹਣਾ ਆਏਗਾ ਮਗਰ, ਠੀਕ ਆ ਬਾਈ।
ਦੂਜੇ ਨੰਬਰ ਵਾਲੀ।
ਇਸ ਤੋਂ ਬਾਅਦ ਲਖਵਿੰਦਰ ਭਾਈ ਆਹ ਆਹ ਵੱਛੀ ਕਿਵੇਂ ਆ?
ਇਹ ਭਾਜੀ ਗੱਭਣ ਆ ਜੀ, ਹਫਤਾ ਵੀ ਲੈ ਸਕਦੀ ਆ, ਪਹਿਲਾਂ ਵੀ ਸੂ ਸਕਦੀ ਆ।
ਅੱਛਾ, ਇਹ ਗੱਭਣ ਆ ਗਈ ਹੈ।
ਹਾਂਜੀ ਗੱਭਣ ਆ, ਥਾਣ ਵੇਖੋ ਇਹਦਾ ਵੀ ਬਹੁਤ ਵਧੀਆ ਗੁੱਲ ਲੱਗਾ ਆ।
ਹਾਂ ਲਓ ਵੀ, ਠੀਕ ਆ ਜੀ।
ਸੋ ਥਣ ਵਾਲੇ ਪਾਸਿਓਂ ਜੇਕਰ ਕੋਈ ਗੱਲਬਾਤ ਉਨੀ ਕੀ ਹੋਈ ਤਾਂ ਆਪਾਂ ਵਿੱਚੇ ਦੱਸ ਦਿਆਂਗੇ, ਠੀਕ ਆ ਜੀ। ਥਣ ਵੈਸੇ ਹੱਥੀ ਮੁੱਠੀ ਵਾਲੇ ਲੱਗੇ ਕਰਮਾਂ ਵਾਲੀ ਨੂੰ।
ਬਹੁਤ ਵਧੀਆ ਜੀ।
ਇਹ ਸਮਾਂ ਕਿੰਨਾ ਕੁ ਲੈ ਜੂ ਅਜੇ?
ਭਾਜੀ ਆਪਾਂ ਕਹਿ ਨਹੀਂ ਸਕਦੇ, ਭਾਵੇਂ ਦੋ ਚਾਰ ਦਿਨ ਲਾ ਜੇ, ਭਾਵੇਂ ਹਫ਼ਤਾ ਵੀ ਖੜ ਸਕਦੀ ਹੈ।
ਠੀਕ ਆ ਵੀ, ਠੀਕ ਆ।
ਕੱਲ ਦੀ ਆਈ ਆ, ਥੋੜੀ ਜਿਹੀ ਉਧਰ ਹੀ ਆ।
ਹਾਂ, ਉਧਰ ਉਧਰ ਕੇ ਥੋੜਾ ਚੜਾਇਆ ਚੜੋਇਆ ਜਾ ਹਨਾ, ਤੇ ਪਰ ਫਿਰ ਵੀ ਕੋਈ ਹਫਤੇ ਦੇ ਵਿੱਚ ਆ ਜਾਊਗੀ ਹਨਾ।
ਹਾਂਜੀ, ਚੜਾਇਆ ਥੋੜਾ ਜਿਹਾ, ਆ ਜਾਊਗੀ।
ਹਾਂ, ਲਓ ਵੀ ਹਫਤੇ ਦੇ ਅੰਦਰ ਬਾਹਰ ਕੋਈ ਵੀ ਆਈਡੀਆ ਮੰਨ ਕੇ ਸੌਦਾ ਕਰੇ ਵੀਰ। ਤੇ ਮਾੜੇ ਮਾੜੇ ਸਿੰਗ ਫੋਟਾਂ ਜਿਹੀਆਂ ਹੈਗੀਆਂ ਨੇ, ਤੁਹਾਨੂੰ ਦਿਖਾ ਦੇਣੇ ਤਾਂ, ਠੀਕ ਆ ਜੀ। ਜਿਵੇਂ ਝੁੰਗੀ ਆਪਾਂ ਵੇਖਦੇ, ਝੁੰਗੀਆਂ ਵੱਛੀਆਂ ਆ ਵੇਖੋ, ਹੈ ਦੂਜਣ ਹੈ।
ਦੂਜੇ ਸੂਏ ਵੈੜ ਆ ਜੀ। ਹਾਂਜੀ, ਖੋਲ ਕੇ ਵਿਖਾਓ।
ਲਓ ਵੀ ਦੂਜੇ ਸੂਬੇ ਆ, ਲਿਆਓ ਖੋਲ ਕੇ ਦਿਖਾ ਦਿਓ ਇਹਨੂੰ ਵੀ, ਠੀਕ ਆ। ਸੋ ਥਣ ਤੁਹਾਨੂੰ ਬਹੁਤ ਵਧੀਆ ਹੱਥੀ ਮੁੱਠੀ ਵਾਲੇ ਥਣ ਆ ਵੱਛੀ ਨੂੰ। ਤੇ ਪੰਜ ਛੇ ਸੱਤ ਕੁ ਦਿਨ ਦਾ ਆਈਡੀਆ ਲਾ ਕੇ ਕੋਈ ਵੀ ਸੱਜਣ ਵੀਰ ਸੌਦਾ ਕਰ ਲਿਓ, ਠੀਕ ਆ।
ਦੁੱਧ ਪੰਦਰਾਂ ਸੋਲਾਂ ਕਿਲੋ ਚ ਆ ਜਾਊਗੀ ਬੱਚੀ।
ਹਾਂ, ਆਹ ਕਰੋ ਚੈੱਕ, ਠੀਕ ਆ ਜੀ।
ਥੋੜੀ ਜਿਹੀ ਝਲਿਆਰੀ ਤੋਂ ਕਾਹਲੀ ਪੈਂਦੀ ਆ, ਝਲਿਆ ਉਹਨਾਂ ਸੰਗਲ ਪਾਇਆ ਸੀ।
ਹਾਂ ਹਾਂ, ਤੇ ਝੋਲਾ ਝਾਲਾ ਥੱਲੇ ਚੰਗਾ ਹੈ ਨਾ, ਝੋਲਾ ਝਾਲਾ ਚੰਗਾ ਥੱਲੇ ਬਣੂਗੀ ਕਾਫੀ ਅਜੇ ਥੱਲੇ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਥੋੜੀ ਜਿਹੀ ਕੈਮਰੇ ਤੋਂ ਡਰਦੀ ਹੈ,
ਹਾਂ ਠੀਕ ਆ ਵੀ।
ਉੱਥੇ ਬੰਦ ਹੈ। ਬਾਕੀ ਠੰਡੀ ਠੁੰਡੀ ਬਹੁਤ ਆ, ਇਹ ਨਹੀਂ ਵੀ ਗਰਮ ਆ, ਇਹ ਉਹ ਗੱਲ ਨਹੀਂ ਹੈਗੀ ਇੱਥੇ।
ਲਓ ਵੀ ਠੀਕ ਆ, ਓਦਾਂ ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ। ਹੱਥ ਹੁੱਥ ਵੀ ਫਰਾਉਂਦੀ ਆ ਵੀ ਕੋਈ ਉਹ ਲੱਤਾਂ ਛੜਾ ਨਹੀਂ ਮਾਰਨ ਵਾਲੀ ਹੈਗੀ, ਠੀਕ ਆ।
ਇਹ ਨਹੀਂ ਹੈਗਾ ਵੀ ਲੱਤ ਮਾਰੂਗੀ ਜਾਂ ਭੁੜਕੂਗੀ ਨਾ, ਕੋਈ ਗੱਲ ਨਹੀਂ ਇਹੋ ਜੀ, ਐ ਲੱਤਾਂ ਕੱਢ ਕੇ ਖਲੋਊਗੀ।
ਹਾਂ ਹਾਂ ਹਾਂ
ਦੇਖੋ ਜੀ।
ਠੀਕ ਆ, ਠੀਕ ਆ, ਆਹ ਦੇਖ ਸਕਦੇ ਹੋ, ਠੀਕ ਆ ਬਈ।
ਹਾਂਜੀ, ਬਾਕੀ ਭੂਰ ਚਿੱਟੇ ਦੀ ਗਾਰੰਟੀ ਹੋਊਗੀ ਤੇ ਥਣ ਵੱਧ ਘੱਟ ਵੀ ਕਹੇ ਵੀਰ ਭਰਾ ਨੇ ਦੂਰੋਂ ਆਉਣਾ ਹੋਵੇ ਤੇ ਥਣ ਦੀ ਫੁੱਲ ਗਾਰੰਟੀ ਹੋਊਗੀ ਵੱਧ ਘੱਟ ਦੀ।
ਸੋ ਹੋਇਆ ਠੀਕ ਸੀਲ ਆ। ਹਾਂ ਹਾਂ, ਵੀ ਤਿੱਪਣ ਤੋਂ ਉੱਪਰ ਇੱਕ ਨੰਬਰ ਹੈ ਜੀ,
ਇੱਕ ਨੰਬਰ ਪਾਊਗੀ ਮੋਗੇ ਵਰਗੂ ਜੀ।
ਠੀਕ ਆ।
ਹਾਂਜੀ
ਇਹ ਲਖਵਿੰਦਰ ਕੀ ਮੁੱਲ ਇਹਦਾ ਕਰਤਾ ਫਿਰ?
ਭਾਜੀ, ਲੋਕੀ ਕਰੀ ਪੰਜਾਹ ਵੀ ਜਾਂਦੇ, ਪਚਵੰਜਾ ਵੀ ਕਰੀ ਜਾਂਦੇ ਆ, ਆਪਾਂ ਗਰਮੀ ਵਾਲੇ ਤੋਹਫੇ ਦੇ ਦੇਣੇ ਆ, ਬਤਾਲੀ ਹਜ਼ਾਰ ਦੀ ਜੈਸ ਨੂੰ ਕਰ ਦਾਂਗੇ,
ਹਾਂ, ਬਤਾਲੀ ਚ,
ਹੋਰ ਛੱਡ ਦਾਂਗੇ ਯਾਰ।
ਬਤਾਲੀ ਚੋਂ ਲਓ ਵੀ ਬਿਆਲੀ ਹਜ਼ਾਰ ਦੇ ਵਿੱਚੋਂ ਹੋਰ ਛੱਡ ਦਿੱਤਾ ਜਾਊਗਾ।
ਹਾਂਜੀ,
ਇਧਰੋਂ ਲੱਗੇ ਭਾਈ ਇਹਨੂੰ ਕਰ ਦਿਓ, ਇਕਤਾਲੀ ਹਜ਼ਾਰ ਦੀ ਮਿਲ ਜੂਗੀ।
ਇਕਤਾਲੀ ਦੀ ਦੇ ਦਾਂਗੇ ਜੀ,
ਸੋ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਰੰਗ ਬਲੈਕ ਤੇ ਬਾਕੀ ਬਹਾਨੇ ਚੱਡੇ ਦੇ ਉੱਪਰ ਜਿਹੜੇ ਵਾਈਟ ਡਾਟ ਸਪੌਟ ਜਿਹੜੇ ਤੁਹਾਨੂੰ ਨਜ਼ਰ ਆਉਣਗੇ, ਆਹ ਦੇਖੋ ਜੀ। ਲਓ ਵੀ ਠੀਕ ਆ। ਸੋ ਇਕਤਾਲੀ ਹਜ਼ਾਰ ਦੇ ਵਿੱਚ ਹਾਂ ਜਾਂ ਨਾ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਇਹਦੇ ਵਿੱਚ ਮਰਜ਼ੀ ਨਾਲ ਸੌ ਰੁਪਇਆ ਛੱਡਾਂਗੇ ਖੁਸ਼ੀ ਨਾਲ।
ਆ ਚਲੋ ਖੁਸ਼ੀ ਆ ਲਖਵਿੰਦਰ ਬਾਈ ਤੁਹਾਡੀ, ਜਿੰਨੇ ਵੀ ਹੋ ਸਕਦਾ।
ਹਾਂਜੀ
ਇੱਧਰ ਆਪਣੇ ਕੋਲ ਇੱਕ ਜਰਸੀ ਦੇ ਵਿੱਚ ਆਹ ਵੱਛੀ ਆ ਗਈ, ਵੈੜ ਆ ਗਈ।
ਹਾਂਜੀ,
ਇਹਦਾ ਕੀ ਵੇਰਵਾ, ਸੂਈ ਹੈ ਤਾਜੀ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਤੇ ਭਾਜੀ ਕੋਈ ਮਹੀਨੇ ਦੀ ਲਾ ਲੇ, ਕੋਈ ਵੀਹਾਂ ਦਿਨਾਂ ਦੀ ਲਾ ਲੇ।
ਆਹ ਬੱਚਾ ਮਗਰ, ਲਓ ਆਹ ਮਗਰ ਬੱਚਾ, ਠੀਕ ਆ ਜੀ।
ਆਹ ਬੱਚਾ ਜੋ ਇਹਦਾ। ਹਾਂਜੀ, ਬੱਚਾ ਵਾ।
ਸੋ ਮਹੀਨੇ ਦੀ ਚਾਹੇ ਕੋਈ ਡੇਢ ਸਵਾ ਮਹੀਨੇ ਦੀ ਆਪਦੀ ਸਮਝ ਵੇਖ ਲਿਆ ਜੇ, ਬੱਚੇ ਤੋਂ ਇੱਕ ਆਈਡੀਆ ਲੱਗ ਜਾਊਗਾ।
ਹਾਂਜੀ,
ਤੇ ਸੂਇਆਂ ਦੇ ਵਿੱਚ ਇਹ ਵੀ ਦੂਜਾ ਕਹੂਗੀ, ਦੂਜਾ ਸੂਆ।
ਦੂਜਾ ਸੂਆ ਭਾਜੀ ਇਹ ਵੀ।
ਇਹ ਹੁਣ ਇਸ ਵਕਤ ਦੁੱਧ ਕਿੰਨੇ ਕਿਤੇ ਆ?
ਇਸ ਟਾਈਮ ਤੇ ਥੱਲੇ ਪੰਦਰਾਂ ਲੀਟਰ ਦੁੱਧ ਚੋਇਆ ਦੋ ਟਾਈਮ ਦਾ।
ਠੀਕ ਆ,
ਅਸੀਂ ਆਪਦੇ ਘਰ ਦੀ ਰਾਤ ਦੀ ਆਈ, ਥੋੜੀ ਬਹੁਤੀ ਉਧਰ ਹੀ ਆ।
ਹਾਂ
ਬਾਰਾਂ ਕਿਲੋ ਦੀ ਗਾਰੰਟੀ ਦਵਾਂਗੇ, ਕੋਈ ਧਾਰ ਨਾ ਮਾਰੇ।
ਠੀਕ ਆ। ਤੇ ਬਾਰਾਂ ਕਿਲੋ,
ਆਪਦੀ ਬਾਰਾਂ ਕਿਲੋ ਦੀ ਗਾਰੰਟੀ ਦੇ ਮੰਗਾ ਲਏ ਆਨਲਾਈਨ ਜਿਹੜਾ ਮਰਜ਼ੀ ਵੀਰ ਭਰਾ, ਬਾਰਾਂ ਕਿਲੋ ਤੋਂ ਦੁੱਧ ਘਟੂਗਾ ਤੇ ਆਪਣੀ ਗਾਰੰਟੀ ਹੋਊ।
ਹਾਂ ਹਾਂ,
ਕਿਰਾਇਆ ਦਵਾਂਗੇ ਕੋਲੋਂ, ਗਾਂ ਲਿਆਵਾਂਗੇ ਘਰੇ।
ਠੀਕ ਆ, ਠੀਕ ਆ। ਵੀ ਕੋਈ ਆਉਂਦਾ ਜਾਂਦਾ ਤੇ ਉਹਦਾ ਕਿਰਾਇਆ ਭਾੜਾ ਤੱਕ ਵੀ ਦੇ ਦਾਂਗੇ, ਗੱਡੀ ਦਾ ਖਰਚਾ, ਮੋਟਰਸਾਈਕਲ ਦਾ ਖਰਚਾ ਕਰ ਲਿਆ।
ਹਾਂਜੀ ਹਾਂਜੀ, ਦਵਾਂਗੇ ਦਵਾਂਗੇ ਖਰਚਾ ਜੇ ਦੁੱਧ ਘੱਟ ਨਿਕਲਾਵੇ ਤੇ ਬਾਰਾਂ ਤੋਂ।
ਹਾਂ, ਲਓ ਵੀ ਦੁੱਧ ਦੋਸਤੋ ਵਧੇਰੇ ਸੀਗਾ, ਕਈ ਵਾਰ ਨਵੀਂ ਥਾਂ ਤੇ ਪਸ਼ੂ ਆ ਜਾਂਦਾ, ਉਹਦੇ ਕਰਕੇ ਕਿਤੇ ਨਾ ਕਿਤੇ ਹੇਰਫਾ ਕਰ ਜਾਂਦੇ ਪਸ਼ੂ, ਖਾਣ ਪੀਣ ਤੋਂ ਥੋੜਾ ਜੀਜੂ ਨਹੀਂ ਧਰਦੇਗੇ।
ਤੋੜ ਦੇ। ਠੰਡੀਆਂ ਠੁੱਡੀਆਂ ਬਹੁਤ ਇਹ ਵੀ।
ਤੇ ਪਸ਼ੂ ਪੱਠਾ ਡੱਕਾ ਖਾਊਗਾ, ਕੋਈ ਪਾਣੀ ਪੀਊਗਾ ਖੁੱਲ ਕੇ, ਫੇਰ ਪਸ਼ੂ ਦੁੱਧ ਕੱਢਦਾ। ਤੇ ਬਾਰਾਂ ਕਿਲੋ ਤੋਂ ਘੱਟ ਨਹੀਂ ਹੁੰਦਾ, ਚੌਦਾਂ ਤੇਰਾਂ ਚੌਦਾਂ ਲੀਟਰ ਤੇ ਚੱਲਣ ਡਈ ਸੀਗੀ। ਦੂਜਾ ਸੂਆ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਥਣ ਕਰਮ ਵਾਲੀ ਦੇ ਬਿਲਕੁਲ ਬਹੁਤ ਵਧੀਆ ਚੰਗੇ ਸਪੇਸ ਗੈਪ ਤੇ ਆ, ਬਿਲਕੁਲ ਪਾੜ ਵਾਲਾ ਚੱਡਾ, ਫਾੜੀ ਵਾਲਾ ਤੇ ਮੁੱਠੀ ਮੁੱਠੀ ਥਣ ਆ ਵੱਛੀ ਨੂੰ, ਠੀਕ ਆ ਜੀ। ਸੋ ਚਵਾਈ ਚੁਵੀ ਦੀ ਵੀ ਚੰਗੀ ਆ, ਕੋਈ ਭੂਰ ਨਾ ਕੋਈ ਛੱਟਾ ਨਾ ਹੋਊਗਾ, ਠੀਕ ਆ। ਐ ਇਹਨੂੰ ਘੁਮਾ ਦਿਓ, ਹਾਂ ਆ ਬੰਨ ਦੋ, ਠੀਕ ਆ।
ਬੱਚੇ ਨੇ ਮੂੰਹ ਮਾਰਤਾ ਥੋੜਾ ਜਿਹਾ। ਹਾਂਜੀ, ਉਹਦਾ ਕਰਕੇ ਦਾਣਾ ਜਾ ਗਿਆ।
ਠੀਕ ਆ। ਅੱਛਾ ਲਖਵਿੰਦਰ ਭਾਈ, ਇਹਦਾ ਮੁੱਲ ਕੀ ਰਹੂਗਾ ਜਰਸੀ ਦਾ?
ਭਾਜੀ ਹੈ ਤੇ ਗਰਮੀ ਵਾਲੀ ਫਰਿੱਜ ਹੀ ਆ, ਜਦੋਂ ਮਰਜ਼ੀ ਨੂੰ ਸਦਾ ਬਹਾਰ ਏ ਤੇ, ਪਰ ਆਪਾਂ ਦਾ ਮੁੱਲ ਨਾ ਪੰਜਾਹ ਕਰਨਾ ਨਾ ਅੜਤਾਲੀ ਕਰਨਾ, ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨ ਤਾਨ ਖੁੱਲਾ ਕਰ ਦਾਂਗੇ।
ਆ ਫਰਿੱਜ ਫਰਿੱਜ ਹੀ ਆ ਗਈ ਸਦਾ ਬਾਰ, ਬਿਲਕੁਲ। ਆ ਹਾਂ ਪੰਤਾਲੀ ਚੋਂ ਕਿੰਨਾ ਕਰ ਹੀ ਦਈਏ ਖੁੱਲਾ ਵੀ, ਇੱਕੋ ਇੱਕ ਗੱਲ, ਇੱਕੋ ਸੌ ਦੋ ਸੌ ਦੀ ਮੌਕੇ ਤੇ ਛੋਟ ਹੀ ਰਹਿ ਜੇ ਜਿਹੜੀ ਬਤਾਲੀ ਦੀ।
ਕਰ ਦਈਏ ਜੀ ਬਤਾਲੀ ਹਜ਼ਾਰ ਦੀ ਜਾਣ ਦੋ ਇਹ ਵੀ। ਹਾਂਜੀ, ਜਸਨੋ ਜਾਣ ਦੋ, ਤਿੰਨ ਹਜ਼ਾਰ ਦਾ ਉਤਲਾ ਜਾਣ ਦੋ ਬਤਾਲੀ ਦੀ।
ਠੀਕ ਆ ਬਈ, ਚਲੋ ਦੱਸ ਜੀ। ਲਓ ਵੀ ਲਖਵਿੰਦਰਾਂ ਦਾ ਵੀ ਤਿੰਨ ਹਜ਼ਾਰ ਹੀ ਡਾ ਦਿੰਦੇ ਆ, ਠੀਕ ਆ ਜੀ। ਪੰਤਾਲੀ ਹਜ਼ਾਰ ਡਿਮਾਂਡ, ਤਿੰਨ ਹਜ਼ਾਰ ਲੈਸ ਕਰ ਦਿੱਤੀ ਆ, ਬਿਆਲੀ ਹਜ਼ਾਰ ਦੀ ਮਿਲ ਜੂਗੀ। ਸੋ ਮੌਕੇ ਤੇ ਕੋਈ ਖੁਸ਼ੀ ਨਾਲ ਜਿਹੜਾ ਕੋਈ ਵਿੱਚੋਂ ਕੋਈ ਸੌ ਦੋ ਸੌ ਮਾਨਤਾਨ ਭਰਾ ਦਾ ਹੋਊਗਾ, ਠੀਕ ਆ।
ਕੋਈ ਸੱਜਣ ਆਪਣਾ ਭਰਾ ਆਊਗਾ ਤਾਂ ਹੋਰ ਕਰਦਾਂਗੇ ਮਾਨ ਤਾਨ।
ਆਹ ਦੇਖੋ ਜੀ, ਠੀਕ ਆ। ਥੋੜਾ ਜਿਹਾ ਇੱਕ ਸਮੇਂ ਦੇ ਅਕੋਰਡਿੰਗ ਵੀ ਜਿਹੜਾ ਟਾਈਮ ਪਸ਼ੂ ਥੋੜਾ ਜਿਹਾ ਓਵਰ ਹੋ ਗਿਆ, ਵੀਡੀਓ ਆਪਾਂ ਥੋੜੀ ਜਿਹੀ ਲੇਟ ਬਣਾ ਰਹੇ ਆ। ਸਮਾਂ ਵੀਰਾਂ ਨੂੰ ਪਹਿਲਾਂ ਤਾਂ ਦਿੱਤਾ ਸੀਗਾ, ਉਹ ਥੋੜਾ ਜਿਹਾ ਲੇਟ ਗਏ ਆਪ ਹੀ ਦੋ ਢਾਈ ਘੰਟੇ, ਇਸ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਬੱਚੇ ਲਾਗੇ ਬੰਨੇ ਆ ਜਾਂ ਬੱਚਾ ਬਿਲਕੁਲ ਲਾਗੇ ਬੰਨੇ ਹੋਵੇ ਤੇ ਪਸ਼ੂ ਪਸਮਾਸ ਉੱਠ ਜਾਂਦਾ, ਠੀਕ ਆ ਜੀ।
ਬੱਚਾ ਖੁੱਲ ਗਿਆ ਏ,
ਤੇ ਆਉਣ ਤੋਂ ਪਹਿਲਾਂ ਕੋਈ ਲਾਗੇ ਲੋਗੇ ਬੱਚੇ ਬੰਨੇ ਸੀ, ਉਹਦੇ ਕਰਕੇ ਪਸਮਾਸ ਚ ਆ ਗਏ ਆ। ਤੇ ਫਿਲਹਾਲ ਟਾਈਮ ਵੀ ਓਵਰ ਹੋਇਆ ਫਿਰਦਾ, ਉਹ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ, ਠੀਕ ਆ ਜੀ। ਟਾਈਮ ਤੋਂ ਟਾਈਮ ਕੋਈ ਭਰਾ ਆਪਣੀ ਚੋਗੇ ਤਸੱਲੀ ਕਰ ਲੇ।
ਦੋ ਟਾਈਮ ਤਸੱਲੀ ਕਰੇ ਆਪਦੀ।
ਹਾਂ, ਸੋ ਚੰਗੀ ਆ ਬੈੜ ਬਤਾਲੀ ਹਜ਼ਾਰ ਦੀ।
ਹਾਂਜੀ, ਇੱਕ ਵੀਰ ਜੀ ਇੱਧਰ ਗਰਮੀ ਵਾਲਾ ਤੋਹਫਾ ਆ ਜਾਓ ਖਾਈਗਾ ਤੁਹਾਨੂੰ ਹੋਰ।
ਹਾਂ ਲੈ ਵੀ ਗਰਮੀ ਵਾਲਾ ਤੋਹਫਾ, ਪਰ ਬੰਨੀ ਗਰਮੀ ਚ ਹੈ ਨਾ ਲੱਛ।
ਸੂਈ ਹੋਣੇ ਤਾਜੀ ਸੂਈ ਹੈ ਨਾ, ਇਹ ਨਾ ਵੀਰ ਭਰਾ ਕਹੇ ਛਾਵੇਂ ਬੰਨ ਕੇ ਗਰਮੀ ਵਾਲੇ ਤੋਹਫੇ ਦੱਸੀ ਜਾਂਦੇ ਆ।
ਠੀਕ ਆ। ਆ ਹੈ ਗਰਮੀ ਵਾਲਾ, ਵੇਖ ਕਿਤੇ ਹੈ ਕੋਈ ਇਹਨੂੰ ਕੋਈ ਘਰਕਣ ਡਈ ਹੋਵੇ ਜਾਂ ਕੋਈ।
ਹਾਈ ਗਰਮੀ ਵਾਲਾ ਵਾ, ਦੇਖੋ ਕਹਿੰਦੇ ਮੂੰਹ 'ਚ ਕੋਈ ਲਾਲ ਕੋਈ ਕਰਕਦੀ ਆ।
ਹਾਂ
ਬੱਚੀ ਦਿੱਤੀ ਇਹਨੇ ਹੁਣੇ ਸੂਈ, ਇੱਕ ਘੰਟਾ ਹੋ ਗਿਆ ਸੂਈ ਨੂੰ।
ਆ ਜੇਰ ਜੂਰ ਹੋਵੇ ਲਮਕਣ ਡਈ ਹੈ, ਜੇਰ ਪਾ ਜਾਊਗੀ।
ਠੰਡੀ ਤੇਰੀ ਬਹੁਤ, ਭਾਵੇਂ ਇਹਦੇ ਥੱਲੇ ਦੀ ਨੰਗੀ ਜਾਓ, ਇਹ ਮੋਗੇ ਵਰਗੂ ਇਹ ਵੀ ਆਉਂਦੀ ਕਰਮ ਵਾਲੀ।
ਹਾਂ ਬਾਈ ਲਖਵਿੰਦਰ ਭਾਈ, ਥਣ ਬਹੁਤ ਸਵਾਦੀ ਲੱਗਾ ਹਨਾ?
ਦੋਂਦੀ ਵੱਛੀ ਜੋ ਮੂੰਹ ਅਜੇ।
ਕਨਫਰਮ ਦੋ ਦੇ ਬਰਾਬਰ ਕੀਤੇ ਆ।
ਹਾਂਜੀ।
ਲਓ ਵੀ ਪਿਓਰ ਜਿਹੜੀ ਦੋਸਤੋ ਕਨਫਰਮ ਦੋਂਦੀ ਵੱਛੀ ਆ ਤੇ ਥਣ ਤੁਸੀਂ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ ਵੀ ਮੁੱਠੀ ਮੁੱਠੀ ਥਣ, ਬਹੁਤ ਸੋਹਣੀ ਸਪੇਸ ਵੰਡ ਆ ਤੇ ਨਿੱਗਰ ਵੇਖੋ ਬਹੁਤ ਜ਼ਿਆਦੀ ਆ।
ਠੰਡੀ ਦੇਖੋ ਭਾਜੀ, ਜਿੱਦਾਂ ਮਰਜ਼ੀ ਭਾਵੇਂ ਸਾਰਾ ਟੱਬਰ ਬੈਠਾ ਰਵੇ ਥੱਲੇ ਤੇ, ਇਹ ਨਹੀਂ ਹੈਗਾ ਵਿਚਾਰੀ ਨੂੰ ਵੀ ਮੈਂ ਜਾਂ ਸੂਈ ਆ ਜਾਂ ਨਹੀਂ।
ਹਾਂ ਆਹ ਸੋ ਚੱਡੇ ਲੇਵੇ ਦੀ ਬੜੀ ਸਫਾਈ ਹੈ ਦੋਸਤੋ, ਬਹੁਤ ਸੋਹਣਾ ਨਖੇੜ ਆ ਆਪਸੀ ਥਣਾਂ ਦਾ, ਬਹੁਤ ਸੋਹਣਾ ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ।
ਦੇਖੋ
ਥਣ ਬਹੁਤ ਜ਼ਿਆਦਾ ਸਵਾਦੀ ਆ, ਵੱਛੀ ਦੋਂਦੀ ਵੀਰ ਦੱਸਣ ਡਿਆ ਕਨਫਰਮ ਜਿਹੜੀ ਦੋ ਦੰਦ ਹੋਊਗੀ।
ਮਗਰ ਵੀ ਵੱਛੀ ਆ।
ਆ ਮਗਰ ਆ ਗਈ ਵੱਛੀ ਹੈ, ਸਾਹੀਵਾਲ ਜੀ ਆ ਗਈ ਵੱਛੀ।
ਹਾਂਜੀ, ਸਾਹੀਵਾਲ ਚ ਵੱਛੀ ਆ ਗਈ ਪਿਓਰ।
ਹਾਂ
ਦੇਖੋ
ਲਓ ਵੀ ਨਾੜੂਆ ਨਾਲ ਆ, ਬਿਲਕੁਲ ਗਿੱਲਾ ਨਾੜੂਆ, ਕਿਉਂਕਿ ਹਜੇ ਸਾਰਾ ਮੈਨੂੰ ਤਾਂ ਘੰਟਾ ਡੇਢ ਹੀ ਹੋਇਆ ਸੂਈ ਨੂੰ, ਘੰਟਾ ਹੀ ਹੋਇਆ ਹਨਾ, ਜੇਰ ਪੈਣੀ ਹੈ ਜੇ ਤੁਹਾਨੂੰ ਦਿਖਾਈ ਦੇ ਰਹੀ ਆ।
ਜੇਰ ਪੈਣੀ ਹੈ ਅਜੇ, ਘੰਟਾ ਇੱਕ ਹੋਇਆ ਜੇਰ ਪੈਣੀ ਅਜੇ। ਹਾਂਜੀ,
ਬਾਕੀ ਫੇਸ ਕੁਆਲਿਟੀ ਤੋਂ ਲਾ ਲਓ, ਠੀਕ ਆ ਜੀ, ਕੋਈ ਵੀ ਇਹਦਾ ਬਿਲਕੁਲ ਸਾਹੀਵਾਲ ਦਾ ਤੇ ਕੋਈ ਜਰਸੀ ਦਾ ਕ੍ਰਾਸ ਮੰਨ ਸਕਦਾ, ਕ੍ਰਾਸ ਸਕਦੇ ਵਿੱਚ
ਕੋਈ ਯਾਰ ਸ਼ਹਿਰ ਵੀ ਕਹੀ ਜਾਂਦੇ ਆ, ਆਪੋ ਆਪਣੀ ਸਮਝ ਆ ਲੋਕਾਂ ਦੀ, ਕੋਈ ਯਾਰ ਸ਼ਹਿਰ ਚ ਵੀ ਵੇਚੀ ਜਾਂਦੇ ਆ।
ਆ। ਚਲੋ ਜਿਵੇਂ ਜਿਵੇਂ ਕਿਸੇ ਪਾ ਹਨਾ, ਜਿਵੇਂ ਖਿਡਾਰੀ ਭਰਾ ਨੂੰ ਜਿਵੇਂ ਪਸੰਦ ਸਮਝ ਆਉਂਦੀ ਆ।
ਹਾਂਜੀ ਹਾਂਜੀ,
ਸੋ ਜਿੱਦਾਂ ਵੀ ਕਿਸੇ ਭਰਾ ਨੇ ਬਰੀਡ ਵਾਈਜ਼ ਕ੍ਰਾਸ ਮੰਨਣੀ ਆ, ਉਦਾਂ ਤੁਸੀਂ ਮੰਨ ਕੇ ਸੌਦਾ ਕਰ ਲਿਓ। ਥਣ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੇਖ ਲਈ ਆਪਾਂ, ਹਜੇ ਵੇਖ ਵੇਖਣੀ ਆ।
ਵੇਖਾਂਗੇ ਵੀਰ ਜੀ। ਹਾਂਜੀ ਭਾਜੀ, ਮਾਰੀ ਨਹੀਂ ਕੋਈ ਧਾਰ, ਬੱਚੀ ਅੱਗੇ ਕਰਕੇ ਤੇ ਉਦੋਂ ਦੇ ਬੈਠੇ ਹੋਏ ਆ।
ਅੱਛਾ ਅੱਛਾ, ਹਜੇ ਕੋਈ ਨਹੀਂ ਮਾਰ ਕੇ ਵੇਖੀ। ਠੀਕ ਆ ਠੀਕ ਆ ਠੀਕ ਆ।
ਹਾਂਜੀ,
ਲਓ ਵੀ ਅਜੇ ਦੋਸਤੋ ਧਾਰਾਂ ਧੂਰਾਂ ਮਾਰ ਕੇ ਵੀਰਾਂ ਦਾ ਵੀ ਆਪਾਂ ਨਹੀਂ ਐਡੀ ਦੱਸ ਟਿੱਪੀ ਆ, ਠੀਕ ਆ, ਟਿੱਪਣ ਇੱਕ ਨੰਬਰ ਆ।
ਟਿੱਪੀ ਆ ਕੱਲ ਬਿਲਕੁਲ ਓਕਾ
ਬਾਕੀ ਆਖਣਾ ਹੁਣ ਵੀ ਕਰਮ ਵਾਲੀ ਦਾ ਕੁਛ ਨਹੀਂਗਾ, ਠੀਕ ਆ ਜੀ। ਬਾਕੀ ਹੋ ਸਕੇ ਤਾਂ ਆਪਾਂ ਤੁਹਾਨੂੰ ਵਿੱਚੇ ਮਾਰ ਕੇ ਦਿਖਾ ਦਵਾਂਗੇ। ਤੇ ਮਾੜਾ ਜਿਹਾ ਨੂੰ ਵੀਰ ਮਾੜਾ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ।
ਖੋਲੇ ਵੀ
ਤੇ ਜ਼ਿਆਦਾ ਆਪਾਂ ਦੂਰ ਨਹੀਂ ਲਿਜਾਂਦੇਗੇ ਕਿਉਂਕਿ ਥੋੜਾ ਪਸ਼ੂ ਪੀੜਾ ਪੂੜਾ ਦਾ ਭੱਜਿਆ ਤੇ ਥੋੜਾ ਨੇੜੇ ਤੋੜ ਕੇ ਦਿਖਾ ਦਾਂਗੇ। ਥਣ ਲੇਵੇ ਦੀ ਸਾਫ ਸੁਥਰੀ ਆ। ਬਾਕੀ ਚਵਾਈਆਂ ਚਬੂਈਆਂ ਚੋਂ ਕਰਮ ਵਾਲੀ ਬਾਹਰ ਨਿਕਲ ਆਈ ਤੇ ਚੱਡੇ ਚੁੱਡੇ ਦੀ ਤੁਸੀਂ ਵੇਖ ਸਕਦੇ, ਨਖਾਰ ਨਖੂਰ ਕਾਫੀ ਆ ਜਾਊਗਾ।
ਬਹੁਤ ਬਣੂਗੀ ਬੈੜ,
ਕੋਈ ਇੱਕ ਦੋ ਚਾਰ ਚਵਾਈਆਂ ਤੋਂ ਬਾਅਦ ਸੂ ਸਵਾ ਕੇ ਨੇ ਕਰਮ ਵਾਲੀ ਨੇ ਹੋਰ ਥੱਲੇ ਖਿੜ ਜਾਣਾ, ਠੀਕ ਆ ਜੀ।
ਘੁਮਾਲਾ ਲੱਗ ਗਏ।
ਤੇ ਕੱਦ ਦਾ ਕਰਮ ਵਾਲੀ ਦਾ ਮੀਡੀਅਮ ਤੋਂ ਪਲੱਸ ਹਾਈਟ ਆ। ਜਿਹੜੇ ਹਿਸਾਬ ਦੀ ਉਮਰ ਆ ਵੱਛੀ ਦੀ, ਉਸ ਹਿਸਾਬ ਨਾਲ ਆਪਾਂ ਇਹਨੂੰ ਕਹਿ ਸਕਦੇ ਵੀ ਵੱਡੀ ਵੱਛੀ ਆ, ਚੌਕੀ ਛਿੱਗੀ ਹੋਣਾ ਜੇ ਕਰਮ ਵਾਲੀ ਨੇ ਜਵਾਨ ਹੋਣਾ ਤੇ ਹੋਰ ਵੀ ਕੱਦ ਕਾਠ ਕਰੂਗੀ ਕਰਮ ਵਾਲੀ, ਕੋਈ ਪੰਜ ਸਾਲ ਤੱਕ ਜਵਾਨ, ਚਾਰ ਸਾਲ ਤੱਕ ਪਸ਼ੂ ਹੁੰਦਾ ਤੇ ਵਧੂ ਵਧੂਗੀ ਹਜੇ ਹੋਰ ਵੀ, ਠੀਕ ਆ। ਸੋ ਹੁਣ ਮੌਕੇ ਤੇ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਕਰਮ ਵਾਲੀ ਤਾਜੀ ਸੂਈ ਆ, ਜੇਰ ਪੈ ਜੂਗੀ, ਉਹਦੀ ਵੀਡੀਓ ਕਲਿੱਪ ਭਰਾਵਾਂ ਨੂੰ ਕਵਾਂਗੇ ਬਣਾ ਕੇ ਰੱਖ ਲੈਣਗੇ। ਆਹ ਦੇਖੋ ਜੀ,
ਦੇਖੋ ਭਾਜੀ, ਅਜੇ ਥੋੜੀ ਜਿਹੀ ਔਲ ਵੀ ਕਰ ਸਕਦੀ ਆ, ਬਾਕੀ ਵਰੂਗੀ ਇਹ ਵੀ ਫੁੱਲ,
ਹਾਂ ਹਾਂ ਆ ਥੋੜਾ ਪੀੜਾ ਪੂੜਾ ਦਾ ਭੱਜਾ ਹੁੰਦਾ ਪਸ਼ੂ, ਬਾਕੀ ਤਾਂ ਹਾਂ ਭਲਾ ਭੁਲਾਂ ਦੇ ਵਿੱਚ ਨਾਰਮਲ ਮਾੜੀਆਂ ਮੋੜ ਹੈਗੀ ਆ ਜੀ।
ਥੋੜੀ ਜਿਹੀ ਔਲ ਕਰਦੀ ਹਜੇ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੰਡੀ ਬਹੁਤ, ਉਹ ਤਾਂ ਬਹੁਤ ਜ਼ਿਆਦਾ ਠੰਡੀ ਹੈ।
ਹਾਂ
ਚਵਾਈਆਂ ਚ ਆ ਜੂਗੀ, ਸੈੱਟ ਹੋ ਜੂਗੀ।
ਆਹ ਹੋ ਜੂਗੀ ਹੋ ਜੂਗੀ ਵੀਰੇ।
ਹਾਂਜੀ
ਲੈ ਵੀ ਲਖਵਿੰਦਰ ਵੀਰ, ਕੀ ਮੁੱਲ ਰਹੂਗਾ ਇਹਦਾ, ਕਿੰਨੇ ਦੀ ਵੱਛੀ ਦੇ ਦਾਂਗੇ?
ਭਾਜੀ ਇਹ ਵੀ ਜਾਣਦੀ ਫਿਰ ਅੱਜ ਉਦਾਂ ਹੀ ਜਿੱਦਾਂ ਦੂਜੀਆਂ ਜਾਣ ਦਿੱਤੀਆਂ।
ਆ ਬਿਲਕੁਲ ਜਾਇਜ਼ ਹੈ, ਜਾਇਜ਼ ਹੈ, ਹਾਂਜੀ।
ਜਾਇਜ਼ ਮੁੱਲ ਕਰਨ ਨੂੰ ਇਹਦਾ ਸੱਤਰ ਵੀ ਕਰ ਲਈਏ, ਪੈਂਹਠ ਵੀ ਕਰ ਲਈਏ, ਸੱਠ ਹਜ਼ਾਰ ਦੇ ਜੈਸ ਨੋ ਕਰ ਦੀ ਅੱਜ।
ਆ ਆ ਸੱਠ ਹਜ਼ਾਰ ਦੀ।
ਹਾਂਜੀ,
ਠੀਕ ਆ, ਕੱਢਤੀਆਂ ਕਸਰਾਂ ਕੁਸਰਾਂ?
ਸਾਰੀਆਂ ਹੀ ਕਸਰਾਂ ਕੱਢਤੀਆਂ, ਬਿਲਕੁਲ ਹੀ ਗਰਮੀ ਵਾਲਾ ਤੋਹਫਾ ਜੇ ਦੇ ਦੇਣਾ ਇਹ ਵੀ ਵੀਰਾਂ ਭਰਾਵਾਂ ਨੂੰ।
ਚਲੋ ਵੀ ਠੀਕ ਆ। ਲਓ ਵੀ ਡਿਮਾਂਡ ਕੁਝ ਵੀ ਹੋਵੇ ਤੇ ਸੱਠ ਹਜ਼ਾਰ ਲੈ ਦੇ ਆ। ਬਾਕੀ ਚਲੋ ਆਏਗਾ ਤਾਂ ਵੇਖ ਲਿਆ ਜੇ ਮੌਕੇ ਤੇ ਹਨਾ, ਕੋਈ ਵੀਰ ਆਉਂਦਾ ਤੇ ਮੁੜੇ ਨਾ ਭੈਣ ਭਰਾ।
ਕਰਾਂਗੇ ਮਾਣ ਭਾਜੀ, ਕਰਾਂਗੇ ਮਾਣ।
ਚਲੋ ਚੰਗੀ ਵਹਿੜ, ਚੰਗੀ ਸਾਫ ਆ, ਮਗਰ ਵੱਛੀ ਆ।
ਹਾਂਜੀ ਭਾਈ, ਤੁਹਾਨੂੰ ਪਤਾ ਦੋਂਦੀ ਬੱਚੀ ਹੈ, ਗਰਮ ਮੱਝਾਂ ਵਾਲਾ ਦਾ ਭਾਅ ਦੁੱਧ ਵਿਕਣਾ ਤੇ ਵੈੜ ਵੀ ਨਵੀਂ ਨਰੋਈ ਹੈ ਜੇ, ਲਹੂ ਵਾਲੀ ਹੈਗੀ ਆ।
ਹਾਂ ਹਾਂ ਬਿਲਕੁਲ ਬਿਲਕੁਲ, ਲਓ ਪਤਾ ਲਈ ਆ, ਬਿਲਕੁਲ ਜੀ ਬਿਲਕੁਲ।
ਹਾਂਜੀ,
ਕੋਈ ਚਾਰ ਸੂਬੇ ਪੀਣ ਵਾਲੀ ਮੇਰਾ ਭਰਾ ਕੋਈ ਸ਼ੌਂਕ ਨਾਲ ਪੀਊਗਾ ਪੰਜ ਸੂਬੇ।
ਅਜੇ ਨੇ ਜਵਾਨ ਹੋਣਾ ਕਰਮ ਵਾਲੀ ਨੇ।
ਹਾਂ ਬਹੁਤ ਵਧੀਆ, ਠੀਕ ਆ। ਅੱਜ ਸੱਠ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ ਵੈੜ, ਠੀਕ ਆ ਜੀ। ਇਹ ਰੇਟ ਆ ਇਸ ਵੈੜ ਦਾ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ। ਤੇ ਇਹ ਅੱਜ ਵੈੜਾਂ ਨੇ ਟੋਟਲ ਲਖਵਿੰਦਰ ਭਾਈ ਆਪਣੇ ਕੋਲ ਚਾਰ, ਠੀਕ ਆ ਜੀ।
ਹਾਂਜੀ ਭਾਈ,
ਸੋ ਚਾਰੇ ਵੈੜਾਂ ਦੀ ਇਹ ਡਿਟੇਲ ਸੀਗੀ। ਤਿੰਨ ਵੈੜਾਂ ਬਿਲਕੁਲ ਸੂਈਆਂ ਨੇ ਤੇ ਇੱਕ ਗੱਭਣ ਤੁਹਾਨੂੰ ਆਪਾਂ ਦਿਖਾਤੀ ਹੈ।
ਹਾਂਜੀ ਇੱਕ ਗੱਬਣ ਹੈ।
ਬਾਕੀ ਇੱਥੇ ਆਣ ਕੇ ਮੇਰਾ ਭਰਾ ਆਪਦੀ ਬਿਲਕੁਲ ਨਿਗਾਹ ਦੇ ਵਿੱਚੋਂ ਕੱਢੋ, ਚੋਚ ਪਾ ਕੇ ਤਸੱਲੀ ਕਰ ਲਿਓ। ਤੇ ਲਖਵਿੰਦਰ ਇੱਕ ਨੰਬਰ ਵੀਰ ਕਰ ਦਿਓ ਸਾਂਝੇ ਆਪਣੇ।
ਨੰਬਰ ਮੇਰਾ ਜੀ ਵੀਰ ਜੀ ਬਾਹਠ ਤਿੰਨ ਪਚਾਨਵੇਂ ਇਕਾਨਵੇਂ ਚਾਰ ਪੱਚੀ।
ਹਾਂ ਠੀਕ ਹੈ ਵੀਰੇ, ਠੀਕ ਆ।
ਹਾਂਜੀ, ਇੱਕ ਨੰਬਰ ਤੁਹਾਨੂੰ ਹੋਰ ਲਿਖਾ ਦਿੰਦੇ ਵੀਰ ਜੀ, ਲਿਖਾਓ ਨੰਬਰ ਆਪਣਾ।
ਆ ਲਿਖਾ ਦਿਓ
ਅਠਾਨਵੇਂ ਪੰਜ ਉਨਾਹਠ ਜ਼ੀਰੋ ਤੇਈ ਬਿਆਸੀ ਜ਼ੀਰੋ ਤੇਈ ਬਿਆਸੀ।
ਆ ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਤੇਈ ਬਿਆਸੀ।
ਹਾਂਜੀ ਵੀਰ ਜੀ,
ਠੀਕ ਹੈ ਵੀਰੇ। ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਕਾਲ ਕਰੋ, ਗੱਲਬਾਤ ਕਰੋ। ਮਾਲ ਆਉਂਦਾ ਰਹਿੰਦਾ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ। ਪਸ਼ੂ ਚੰਗੇ ਆਉਂਦੇ ਰਹਿੰਦੇ ਆ ਕ੍ਰੋਸ ਅੰਗ ਦੇ ਵਿੱਚ, ਬਿਲਕੁਲ ਗਰਮੀ ਦੇ ਭਾਅ ਪੜਤੇ ਬਿਲਕੁਲ ਜਾਇਜ਼ ਹੋਣਗੇ। ਸੋ ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।